ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਵਾਸੀਆਂ, ਇਤਿਹਾਸਿਕ ਪੰਡੋਰੀ ਧਾਮ ਦੇ ਵਾਸੀਆਂ ਅਤੇ ਸੰਗਤਾਂ ਨੂੰ ਵੱਡੀ ਸਹੂਲਤ ਦਿੰਦਿਆਂ ਬੱਸ ਸਟੈਂਡ ਗੁਰਦਾਸਪੁਰ ਤੋਂ ਪੰਡੋਰੀ ਧਾਮ ਲਈ ਪੰਜਾਬ ਰੋਡਵੇਜ਼ ਦੀ ਬੱਸ ਸਰਵਿਸ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਅਤੇ ਨਗਰ ਸੁਧਾਰ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਸ਼ਰਮਾ ਵੱਲੋਂ ਬਾਬਾ ਬੰਦਾ ਸਿੰਘ ਅੰਤਰਰਾਜੀ ਬੱਸ ਅੱਡੇ ਗੁਰਦਾਸਪੁਰ ਤੋਂ ਪੰਜਾਬ ਰੋਡਵੇਜ਼ ਦੀ ਬੱਸ ਨੂੰ ਹਰੀ ਝੰਡੀ ਦਿਖਾ ਕੇ ਪੰਡੋਰੀ ਧਾਮ ਲਈ ਰਵਾਨਾ ਕੀਤਾ ਗਿਆ।
ਅੱਜ ਗੁਰਦਾਸਪੁਰ ਇਲਾਕਾ ਵਾਸੀਆਂ ਲਈ ਇੱਕ ਹੋਰ ਬੜੀ ਖੁਸ਼ੀ ਵਾਲਾ ਮੁਕਾਮ ਹੈ। ਅੱਜ ਮੇਰੇ ਨਾਲ ਸਾਡੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਤੇ ਸਾਡੇ ਪਾਰਟੀ ਦੇ ਲੋਕ ਸਭਾ ਦੇ ਇੰਚਾਰਜ ਸ਼੍ਰੀ ਰਾਜੀਵ ਸ਼ਰਮਾ ਜੀ ਔਰ ਮੇਰੇ ਨਾਲ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ ਤੇ ਬਾਕੀ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਅਸੀਂ ਅੱਜ ਨਵੇਂ ਬੱਸ ਸਟੈਂਡ ਤੇ ਆਏ ਆ। ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਸਾਡੇ ਇਲਾਕੇ ਦੀ ਇੱਕ ਸਰਮੌਰ ਸੰਸਥਾ ਪੰਡੋਰੀ ਧਾਮ, ਜਿਹਦੇ ਤੇ ਕੇਵਲ ਗੁਰਦਾਸਪੁਰ ਦੇ ਲੋਕਾਂ ਦੇ ਨਹੀਂ, ਸੂਬੇ ਦੇ ਲੋਕਾਂ ਦੇ ਨਹੀਂ, ਸਾਰੇ ਮੁਲਕ ਤੇ ਵਿਦੇਸ਼ਾਂ ਤੋਂ ਵੀ ਲੋਕਾਂ ਦੀ ਆਸਥਾ, ਲੋਕਾਂ ਦੀ ਸ਼ਰਧਾ ਇਸ ਗੱਦੀ ਦੇ ਨਾਲ ਲਗਾਤਾਰ ਕਈ ਸਾਲਾਂ ਤੋਂ ਜੁੜੀ ਹੈ। ਔਰ ਇਸ ਗੱਦੀ ਦੇ ਨਾਲ ਜਿੱਥੇ ਰੂਹਾਨੀਅਤ ਦਾ ਸੰਦੇਸ਼ ਦਿੰਦੀ ਆ, ਉਹਦੇ ਨਾਲ ਨਾਲ ਇਹਦੇ ਨਾਲ ਇੱਕ ਪੁਰਾਣਾ ਇਤਿਹਾਸ ਜੁੜਿਆ, ਤਾਂ ਕਿ ਉਸ ਇਤਿਹਾਸ ਦੇ ਨਾਲ ਇਹ ਜਿਹੜਾ ਗੱਦੀ ਆ, ਸਾਰੇ ਦੁਨੀਆ ਦੇ ਵਿੱਚ ਲੋਕ ਇਹਦੇ ਤੇ ਮੰਨਦੇ ਨੇ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇੱਥੇ ਆ ਕੇ ਲੋਕੀ ਸ਼ਰਧਾ ਦੇ ਨਾਲ ਆਪਣਾ ਮੱਥਾ ਵੀ ਟੇਕਦੇ ਨੇ, ਅਰਦਾਸਾਂ ਵੀ ਕਰਦੇ ਨੇ ਤੇ ਆਪਣੀਆਂ ਮੰਗਾਂ ਵੀ ਮੰਗਦੇ ਨੇ। ਸੋ ਉਸ ਲਈ ਅੱਜ ਗੁਰਦਾਸਪੁਰ ਤੋਂ ਜਿਹੜੀ ਬੱਸ ਸਰਵਿਸ ਪੰਡੋਰੀ ਵਾਸਤੇ ਪਿਛਲੇ ਦਿਨਾਂ 'ਚ ਬੰਦ ਹੋ ਗਈ ਸੀਗੀ, ਉਹਨੂੰ ਦੁਬਾਰਾ ਚਾਲੂ ਕੀਤਾ। ਤੇ ਮੈਂ ਇਸ ਮੌਕੇ ਦੇ ਉੱਪਰ ਜਿੱਥੇ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਟਰਾਂਸਪੋਰਟ ਮਿਨਿਸਟਰ ਸ਼੍ਰੀ ਲਾਲਜੀਤ ਭੁੱਲਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਬੱਸ ਸਰਵਿਸ ਜਿਹੜੀ ਆ ਪੰਡੋਰੀ ਧਾਮ ਨੂੰ ਸ਼ੁਰੂ ਕਰਵਾਈ ਆ। ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਸੋਚ ਹਮੇਸ਼ਾ ਇਹੋ ਹੀ ਰਹੀ ਆ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਨੇ, ਉਹਨਾਂ ਦੀ ਸਾਰਿਆਂ ਦੀ ਕਿਰਪਾ ਦੇ ਨਾਲ ਅੱਜ ਇਹ ਕੰਮ ਸ਼ੁਰੂ ਹੋਇਆ। ਔਰ ਮੈਂ ਮੁਬਾਰਕ ਦੇਣਾ ਆਪਣੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੂੰ, ਜਿਨ੍ਹਾਂ ਨੇ ਇਸ ਜਗ੍ਹਾ ਨੂੰ ਤਿਆਰ ਕਰਕੇ ਲੋਕਾਂ ਦੀ ਸਹੂਲਤ ਲਈ ਦਿੱਤਾ। ਔਰ ਇੰਪਰੂਵਮੈਂਟ ਟਰਸਟ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਬੱਸ ਸਟੈਂਡ ਨੂੰ ਬਣਾਉਣ ਲਈ। ਔਰ ਅੱਜ ਇੱਥੇ ਅਸੀਂ ਇੱਕ ਆਮ ਆਦਮੀ ਕਲੀਨਿਕ ਵੀ ਜਿਹੜਾ ਉਹ ਵੀ ਸ਼ੁਰੂ ਕੀਤਾ ਔਰ ਉਹਦੇ ਵਾਸਤੇ ਚੇਅਰਮੈਨ ਸਾਹਿਬ ਨੇ ਉਚੇਚੇ ਤੌਰ ਤੇ ਸਰਕਾਰ ਤੋਂ ਮੰਗ ਕੀਤੀ ਸੀਗੀ ਔਰ ਉਹ ਮੰਗ ਜਿਹੜੀ ਅੱਜ ਪੂਰੀ ਹੋਈ ਆ। ਅੱਜ ਆਹ ਜਿਹੜਾ ਰੂਟ ਗੁਰਦਾਸਪੁਰ ਤੋਂ ਪੰਡੋਰੀ ਦੋ ਵਾਰ ਦਾ ਹੋਏਗਾ, ਇੱਕ ਵਾਰੀ ਸਵੇਰੇ ਚੱਲੂਗਾ, ਫਿਰ ਉਹ ਤੋਂ ਸਵਾਰੀਆਂ ਵਾਪਸ ਆਉਣਗੀਆਂ ਔਰ ਇੱਕ ਵਾਰੀ ਦੁਪਹਿਰ ਤੋਂ ਬਾਅਦ, ਦੋ ਰੂਟ ਜਿਹੜੇ ਨੇ ਚੱਲਣਗੇ। ਸੋ ਇਹਦੇ ਨਾਲ ਜਿਹੜੇ ਸ਼ਰਧਾਲੂ ਬਾਹਰ ਆ ਕੇ ਪ੍ਰਾਈਵੇਟ ਕਨਵੇਂਸ ਤੋਂ ਉਹਨਾਂ ਨੂੰ ਜਾਣਾ ਪੈਂਦਾ ਸੀਗਾ, ਹੁਣ ਬੱਸ ਸਟੈਂਡ ਤੋਂ ਇਕੱਠੇ ਹੋ ਕੇ ਇਹ ਬੱਸ ਦੇ ਨਾਲ ਜਾਣਗੇ। ਔਰ ਮੈਂ ਸਮਝਦਾ ਵੀ ਪੰਡੋਰੀ ਧਾਮ ਦੀ ਜਿਹੜੀ ਸ਼ਰਧਾ, ਉਸ ਨੂੰ ਬਰਕਰਾਰ ਰੱਖਦੇ ਹੋਏ ਅੱਜ ਪੰਜਾਬ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਥੱਲੇ ਲੋਕਾਂ ਨੂੰ ਸਹੂਲਤਾਂ ਪ੍ਰਦਾਨ ਕਰਨ ਦੇ ਵਿੱਚ ਬਹੁਤ ਕਾਮਯਾਬ ਹੈ। ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰੀ ਫੇਰ ਮੈਂ ਧੰਨਵਾਦ ਕਰਦਾ।